ਉਹ ਗੱਡੀਆਂ ਵਿੱਚ ਡੁੱਬ ਗਈਆਂ, ਟਾਇਰ ਜਮਾਂ ਡੁੱਬੇ ਹੋਏ ਆ। ਦੁਬਈ ਦੇ ਵਿੱਚ ਅੱਜ ਬਹੁਤ ਮੀਂਹ ਪਿਆ, ਰਾਤ ਗਿਆਰਾਂ ਵਜੇ ਦਾ ਮੀਂਹ ਪਈ ਜਾਂਦਾ ਤੇ ਟ੍ਰੈਫਿਕ ਦਾ ਵੀ ਬਹੁਤ ਬੁਰਾ ਹਾਲ ਹੈ ਅੱਜ। ਪਾਣੀ ਇੰਨਾ ਕੁ ਜ਼ਿਆਦਾ ਸੜਕਾਂ 'ਤੇ ਖੜ੍ਹਾ ਹੈ ਤੇ ਬੁਰਾ ਹਾਲ ਹੋਇਆ ਪਿਆ। ਜਿੱਦਾਂ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ ਤੇ ਉੱਥੇ ਟ੍ਰੈਫਿਕ ਦਾ ਬਹੁਤ ਬੁਰਾ ਹਾਲ ਹੈ। ਗੱਡੀਆਂ ਜੇ ਤੁਹਾਨੂੰ ਦਿਖਾਵਾਂ, ਆਹ ਸਾਹਮਣੇ ਰਾਊਂਡ ਬੋਰਡ ਆ, ਅਸੀਂ ਵੀ ਗੱਡੀ ਦੇ ਵਿੱਚ ਆ, ਇੱਥੇ ਸਟਾਪ ਕੀਤਾ ਹੋਇਆ ਕਿਉਂਕਿ ਅਸੀਂ ਅੱਗੇ ਜਾਣਾ ਸੀ। ਉਹ ਸਾਹਮਣੇ ਗੱਡੀਆਂ ਵਿੱਚ ਜਾ ਰਹੀਆਂ ਤਾਂ ਅੱਧੀਆਂ ਅੱਧੀਆਂ ਡੁੱਬੀਆਂ ਜਾ ਰਹੀਆਂ ਉਹ। ਤੇ ਇਹ ਸਾਹਮਣੇ ਇੱਥੇ ਕਿ ਜੇ ਦੋ ਗੱਡੀਆਂ ਰਾਊਂਡ ਬੋਰਡ ਦੇ ਵਿੱਚ ਡੁੱਬੀਆਂ ਹੋਈਆਂ ਤੇ ਬਹੁਤ ਬੁਰਾ ਹਾਲ ਹੈ। ਪਰ ਲੇਬਰ ਲਈ ਚੰਗੀ ਗੱਲ ਹੈ ਕਿਉਂਕਿ ਮੌਸਮ ਪਹਿਲਾਂ ਗਰਮ ਸੀ ਤੇ ਹੁਣ ਮੌਸਮ ਠੰਡਾ ਹੋ ਗਿਆ। ਲੇਬਰ ਕੰਮ ਕਰ ਸਕਦੀ ਹੈ ਬਾਹਰ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੈ ਨਾ, ਠੰਡਾ ਹੋ ਗਿਆ ਮੌਸਮ। ਪਰ ਇੱਥੇ ਜਿਹੜਾ ਹੈਗਾ ਟ੍ਰੈਫਿਕ ਦਾ ਜ਼ਿਆਦਾ ਬੁਰਾ ਹਾਲ ਹੋਣਾ, ਹੁਣ ਜਾਮ ਲੱਗਿਆ ਕਰਨੇ ਹੁਣ ਦੋ ਦਿਨ ਤੱਕ ਘੱਟੋ ਘੱਟ ਇੱਦਾਂ ਰੋਡ ਸਾਫ਼ ਕਰਨ ਨੂੰ ਲੱਗ ਜਾਣੇ ਇਹਨਾਂ ਨੂੰ, ਪਾਣੀ ਕੱਢਣ ਵਾਸਤੇ, ਇੱਥੋਂ ਨਿਕਾਸੀ ਕਰਨ ਵਾਸਤੇ। ਸੀਵਰੇਜ ਸਾਰੇ ਫੁੱਲ ਹੈ। ਰਾਤ ਗਿਆਰਾਂ ਵਜੇ ਦਾ ਮੀਂਹ ਪੈ ਰਿਹਾ ਇੱਥੇ ਦੁਬਈ ਦੇ ਵਿੱਚ। ਇਹ ਦੁਬਈ ਇਨਵੈਸਟਮੈਂਟ ਟੂ ਦਾ ਏਰੀਆ। ਇਹ ਦੇਖੋ ਛੱਲਾਂ ਆਉਂਦੀਆਂ ਪਾਣੀ ਦੀਆਂ ਕਿੱਦਾਂ।
हाँ जी पाजी, कैसे हो? ठीक हो? सेहत तबीयत कैसी है? रात को बारिश हुआ, कैसा फील कर रहे हो आप?
ਬਾਰਿਸ਼ ਸਹੀ ਹੈ, ਗਰਮੀ ਤੋਂ ਲੋਕਾਂ ਨੂੰ ਰਾਹਤ ਮਿਲੀ ਹੈ।
Puducherry, and the sovereign nations of Sri Lanka and Singapore. ਆਈਵਾ।
ਤੇ ਬਹੁਤ ਜ਼ਿਆਦਾ ਗਰਮੀ ਸੀਗੀ ਪਹਿਲਾਂ ਤੇ ਹੁਣ ਮੌਸਮ ਬਹੁਤ ਵਧੀਆ ਹੋ ਗਿਆ।
ਜੀ। ਆਈਵਾ।
ਤੇ ਪਰ ਨਾਲ ਨਾਲ ਇਦਾਂ ਵੀ ਥੋੜ੍ਹੇ ਜਿਹਾ ਜਿੱਦਾਂ ਕਹਿ ਦਈਏ ਦਿੱਕਤਾਂ ਵੀ ਹੁੰਦੀਆਂ ਤੇ ਰੋਡਾਂ ਦਾ ਜ਼ਿਆਦਾ ਜਿਹੜਾ ਹੈਗਾ ਨਾ ਬੁਰਾ ਹਾਲ ਹੋ ਗਿਆ ਪਾਣੀ ਦੇ ਨਾਲ, ਬਹੁਤ ਜ਼ਿਆਦਾ ਟ੍ਰੈਫਿਕ ਹੋ ਗਿਆ।
ਹਾਂਜੀ। ਹਾਂਜੀ। ਹਾਂ। ਮਸਲਾ।
ਰਾਊਂਡ ਬੋਰਡ ਵਗੈਰਾ ਜਿਹੜੇ ਹੈਗੇ ਆ ਉਹ ਸੀਵਰੇਜ ਵਗੈਰਾ ਭਰ ਗਏ ਆ, ਫੁੱਲ ਹੋ ਗਏ ਆ।
ਆਈਵਾ।
ਤੇ ਉਹਦੇ ਕਰਕੇ ਥੋੜ੍ਹੀ ਜਿਹੀ ਦਿੱਕਤ ਟ੍ਰੈਫਿਕ ਦੇ ਵਿੱਚ। ਪਰ ਇੱਦਾਂ ਵੀ ਜਿੱਦਾਂ ਹੁਣ ਬਾਹਰ ਲੇਬਰ ਕੰਮ ਕਰਦੀ ਹੈ ਬਾਹਰ ਤੇ ਗਰਮੀ ਦੇ ਵਿੱਚ ਦਿੱਕਤ ਸੀ, ਹੁਣ ਸਹੀ ਹੈ।
ਜੀ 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 ਆਈਵਾ, ਵਧੀਆ ਹੋ ਗਿਆ।
ਹਾਂ, ਹੁਣ ਰਾਤ ਦਾ ਗਿਆਰਾਂ ਵਜੇ ਦਾ ਮੀਂਹ ਪੈ ਰਿਹਾ ਤੇ ਹੁਣ ਥੋੜ੍ਹਾ ਜਿਹਾ ਉੱਚਾ ਜਿਹਾ ਹੋਇਆ।
ਆਈਵਾ। ਆਈਵਾ।
ਹਜੇ ਵੀ ਬੱਦਲ ਹੈਗੇ ਆ, ਪਰ ਦੇਖੋ ਸੰਭਾਵਨਾ ਹੈ ਮੀਂਹ ਆਉਣੇ ਦੀ।
ਆਈਵਾ।
ਪਰ ਲੋਕਾਂ ਨੂੰ ਲੇਬਰ ਦੇ ਵਿੱਚ ਜਾਣੀ ਇਸ ਇਸ ਗੱਲ ਦੀ ਖੁਸ਼ੀ ਹੈ ਕਿ ਚਲੋ ਮੌਸਮ ਥੋੜ੍ਹਾ ਜਿਹਾ ਠੰਡਾ ਹੋਇਆ ਤੇ ਹਨਾ ਕੰਮ ਕਰਨ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ।
ਬਿਲਕੁਲ ਜੀ, ਓਕੇ, ਮਿਹਰਬਾਨੀ।
ਦੁਬਈ ਦੇ ਵਿੱਚ ਬਹੁਤ ਬਾਰਿਸ਼ ਹੋਈ ਹੈ ਕੱਲ੍ਹ, ਰਾਤ ਦੀ ਬਾਰਿਸ਼ ਹੋ ਰਹੀ ਆ, ਅੱਜ ਵੀ ਬਹੁਤ ਬਾਰਿਸ਼ ਹੋਈ ਆ। ਰਾਤ ਦਾ ਗਿਆਰਾਂ ਵਜੇ ਦਾ ਮੀਂਹ ਪੈ ਪੈ ਰਿਹਾ ਤੇ ਅੱਜ ਸੋਲਾਂ ਤਰੀਕ ਹੈ, ਚੌਥਾ ਮਹੀਨਾ ਦੋ ਹਜ਼ਾਰ ਚੌਵੀ। ਤੇ ਆ ਬਾਈ ਗਿਆ ਸੀ ਉੱਧਰ, ਹਿੰਮਤ ਨਹੀਂ ਪਈ ਗੱਡੀ ਉਹਦੇ ਵਿੱਚ ਦੀ ਕੱਢਣ ਦੀ। ਤੇ ਸਾਰਾ ਰਾਊਂਡ ਬੋਰਡ ਦੇ ਵਿੱਚ ਪਾਣੀ ਹੈ ਭਰਿਆ ਹੋਇਆ। ਤੇ ਪਰੇ ਉਹ ਸਾਹਮਣੇ ਉੱਥੇ ਦੋ ਗੱਡੀਆਂ ਡੁੱਬੀਆਂ ਹੋਈਆਂ ਵਿੱਚ, ਇੱਕ ਇੱਥੇ ਹੈ, ਇੱਕ ਇੱਥੇ ਆ। ਇਹਦੇ ਨਾਲ ਦਿਸਣਾ ਨਹੀਂ ਹੈਗਾ ਤੁਹਾਨੂੰ। ਇਹ ਦੋ ਗੱਡੀਆਂ ਵਿੱਚ ਡੁੱਬੀਆਂ ਹੋਈਆਂ। ਤੇ ਬਹੁਤ ਜ਼ਿਆਦਾ ਜਿੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੀ ਹੈ, ਤੇ ਉੱਥੇ ਟ੍ਰੈਫਿਕ ਦਾ ਵੀ ਬੁਰਾ ਹਾਲ ਹੈ, ਰੋਡ ਜਾਮ ਹੈ, ਬਹੁਤ ਪਾਣੀ ਹੈ।